ਕਿਰਪਾ ਕੀਜੈ ਦਾਸ ਪਰ, ਕਿਰਪਾ ਕੀਜੈ ਦਾਸ ਪਰ, ਕੁੰਟ ਨਿਵਾਉ ਚਾਰ। ਨਾਮ ਤਿਹਾਰੋ ਜੋ ਜਪੈ, ਭੈ ਸਿੰਧ ਭਵ ਪਾਰ। ਸਤਿਗੁਰ ਪੂਰੈ ਸੇਵੀਐ, ਦੁੱਖਾਂ ਕਾ ਹੋਏ ਨਾਸ। ਨਾਨਕ ਨਾਮ ਅਰਾਧਿਐ, ਕਾਰਜ ਆਵੈ ਰਾਸ।
ਵਾਸੀ ਹਿੰਦ ਦੇ ਸੁਸਰੀ ਵਾਂਗ ਸੁੱਤੇ, ਤੇ ਸੁੱਤੀ ਅਣਖ ਜ਼ਮੀਰ ਪੰਜਾਬੀਆਂ ਦੀ। ਦੇਸ਼ ਉੱਤੇ ਲੁਟੇਰਿਆਂ ਪਾ ਗਲਵਾ, ਓਏ ਲੁੱਟੀ ਜ਼ਰ ਜਗੀਰ ਪੰਜਾਬੀਆਂ ਦੀ। ਕੈਦੋਂ ਬਣੇ ਤੈਮੂਰ ਦੇ ਆਣ ਵਾਰਸ, ਕੈਦੋਂ ਬਣੇ ਤੈਮੂਰ ਦੇ ਆਣ ਵਾਰਸ, ਓਏ ਸਾਂਭੀ ਖੇੜਿਆਂ ਹੀਰ ਪੰਜਾਬੀਆਂ ਦੀ। ਅੰਨ੍ਹੀ ਲੁੱਟ ਮਚਾਈ ਤੇ ਖੋਹ ਖਾਧੀ, ਓਏ ਅੰਨ੍ਹੀ ਲੁੱਟ ਮਚਾਈ ਤੇ ਖੋਹ ਖਾਧੀ, ਬਈ ਕੁੱਤੇ ਬਿੱਲਿਆਂ ਖੀਰ ਪੰਜਾਬੀਆਂ ਦੀ। ਸਾਜ ਖਾਲਸਾ ਖੰਡੇ ਦੀ ਧਾਰ ਵਿੱਚੋਂ, ਸਾਜ ਖਾਲਸਾ ਖੰਡੇ ਦੀ ਧਾਰ ਵਿੱਚੋਂ, ਬਈ ਐਸੀ ਖਿੱਚੀ ਤਸਵੀਰ ਪੰਜਾਬੀਆਂ ਦੀ। ਪਰ ਬਾਜਾਂ ਵਾਲੇ ਵਿਸਾਖੀ ਦੇ ਖਾਸ ਮੌਕੇ, ਓਏ ਬਦਲ ਦਿੱਤੀ ਤਕਦੀਰ ਪੰਜਾਬੀਆਂ ਦੀ, ਓਏ ਬਦਲ ਦਿੱਤੀ ਤਕਦੀਰ ਪੰਜਾਬੀਆਂ ਦੀ।
ਜਦ ਵੀ ਧਰਮ ਦਾ ਕਿਤੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ।
ਤੇਗ ਸਿਦਕ ਤੇ ਅਣਖ ਦੀ ਲੈ ਗੁੜ੍ਹਤੀ, ਦੇਗਾਂ ਫੇਰ ਹੀ ਧਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਏ, ਤੇਗਾਂ ਮੌਤ ਨੂੰ ਮਾਰੀਆਂ ਨੇ।
ਜਦ ਵੀ ਧਰਮ ਦਾ ਕੀਹਦੇ ਵਿਰੋਧ ਹੋਇਆ, ਜਾਨਾਂ ਹੱਸ ਕੇ ਵਾਰੀਆਂ ਖਾਲਸੇ ਨੇ। ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ, ਲਾਈਆਂ ਅਰਸ਼ ਉਡਾਰੀਆਂ ਖਾਲਸੇ ਨੇ।
ਤੇਗ ਸਿਦਕ ਤੇ ਅਣਖ ਦੀ ਲੈ ਗੁੜ੍ਹਤੀ, ਦੇਹਾਂ ਫੇਰ ਹੀ ਧਾਰੀਆਂ ਖਾਲਸੇ ਨੇ। ਮੌਤ ਖਾਲਸੇ ਤੋਂ ਜੀਵਨ ਮੰਗਦੀ ਏ, ਤੇਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ।
ਜਿਉਣਾ ਯੋਧਿਆਂ ਦਾ ਮਰਦਾਂ ਵਾਂਗ ਮਰਨਾ, ਮੁੱਢੋਂ ਰਿਹਾ ਨਿਸ਼ਾਨਾ ਹੈ ਖਾਲਸੇ ਦਾ। ਚੜ੍ਹਦੀ ਕਲਾ ਸਰਬੱਤ ਦੇ ਭਲੇ ਵਾਲਾ, ਉੱਚਾ ਸੁੱਚਾ ਤਰਾਨਾ ਹੈ ਖਾਲਸੇ ਦਾ।
ਸੀਸ ਤਲੀ ਤਰਮਾਹੀ ਦੀ ਗਲੀ ਜਾਣਾ, ਰੱਬੀ ਰੂਪ ਖਜ਼ਾਨਾ ਹੈ ਖਾਲਸੇ ਦਾ। ਜਿਹਦੀ ਛੋਹ ਪੀ ਕੇ ਚਿੜੀਆਂ ਬਾਜ ਮਾਰੇ, ਅੰਮ੍ਰਿਤਮਈ ਖਜ਼ਾਨਾ ਹੈ ਖਾਲਸੇ ਦਾ।
ਸ਼ਾਂਤਮਈ ਰਹਿਣਾ ਨਿਰਾ ਸਿੱਖਿਆ ਨਹੀਂ, ਲੜੇ ਖਾਲਸਾ ਤੇਗ ਦੀ ਧਾਰ ਬਣ ਕੇ। ਇਹਨੂੰ ਪਿਤਾ ਦਸ਼ਮੇਸ਼ ਨੇ ਸਾਜਿਆ ਏ, ਗੱਜੇ ਜੰਗ ਵਿੱਚ ਸ਼ਾਹ ਅਸਵਾਰ ਬਣ ਕੇ।
ਫੁੱਲ ਗੁਲਾਬ ਦਾ ਮਿੱਤਰਾਂ ਲਈ, ਸੋਹਣਾ ਫੁੱਲ ਗੁਲਾਬ ਦਾ ਮਿੱਤਰਾਂ ਲਈ, ਵੱਜੇ ਵੈਰੀਆਂ ਨੂੰ ਤਿੱਖਾ ਧਾਰ ਬਣ ਕੇ। 1.25 ਲੱਖ ਨਾਲ ਖਾਲਸਾ ਲੜੇ ਕੱਲਾ, ਗੱਜੇ ਜੰਗ ਵਿੱਚ ਸ਼ਾਹ ਅਸਵਾਰ ਬਣ ਕੇ।
ਚਾੜੇ ਚਰਖੜੀ ਆਰਿਆਂ ਚੀਰ ਛੱਡੇ, ਬੰਦ ਬੰਦ ਖੁਟਵਾਏ ਤੇ ਖਾਲਸੇ ਨੇ। ਇੱਟਾਂ ਹੱਡੀਆਂ ਮਿੱਝ ਦਾ ਲਾ ਗਾਰਾ, ਕੌਮੀ ਮਹਿਲ ਬਣਾਏ ਤੇ ਖਾਲਸੇ ਨੇ।
ਸ਼ਾਨ ਖਾਲਸੇ ਦੀ ਉੱਚੀ ਜੱਗ ਨਾਲੋਂ, ਸੀਸ ਤਲੀ ਟਿਕਾਏ ਤੇ ਖਾਲਸੇ ਨੇ। ਧਰਤੀ ਡੋਲਦੀ ਅਰਸ਼ ਵੀ ਕਰੇ ਸਜਦਾ, ਅੜਕ ਜਾਹੇ ਟਿਕਾਏ ਤੇ ਖਾਲਸੇ ਨੇ।
ਬਿਜਲੀ ਅਜੇ ਵੀ ਸਿੰਘਾਂ ਦੀ ਤੇਗ ਅੰਦਰ, ਅਣਖੀ ਅਜੇ ਵੀ ਖੰਡਾ ਜੇ ਖਾਲਸੇ ਦਾ। ਧਰਤੀ ਪੂਜਦੀ ਅਰਸ਼ ਵੀ ਕਰੇ ਸਜਦਾ, ਉੱਚਾ ਝੁੱਲਦਾ ਝੰਡਾ ਏ ਖਾਲਸੇ ਦਾ।
ਸੱਚ ਤੇ ਝੂਠ ਦੀ ਪਰਖ ਹੁੰਦੀ, ਬੋਲ ਤੋਲ ਦਾ ਕੰਡਾ ਏ ਖਾਲਸੇ ਦਾ। ਜਿਹਦੀ ਲੋਅ ਤੋਂ ਜੱਗ ਨੂੰ ਮਿਲੇ ਚਾਨਣ, ਉੱਚਾ ਝੁੱਲਦਾ ਝੰਡਾ ਏ ਖਾਲਸੇ ਦਾ। ਉੱਚਾ ਝੁੱਲਦਾ ਝੰਡਾ ਏ ਖਾਲਸੇ ਦਾ।
ਸਤਿਗੁਰ ਜੀ ਦੇ ਪਾਵਨ ਪਵਿੱਤਰ ਦਰਬਾਰ ਦੀ ਹਾਜ਼ਰੀ ਭਰਦੇ ਹੋਏ ਮਾਈ ਭਾਈ ਸਰਬੱਤ ਸਾਧ ਸੰਗਤ, ਸਭ ਤੋਂ ਪਹਿਲੇ ਜੋ ਸਿੱਖੀ ਦਾ ਸੱਚਾ ਤੇ ਸੁੱਚਾ ਅਸੂਲ ਹੈ, ਜੋੜੀਏ ਹੱਥ ਖਾਲਸਾ ਜੀ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਪ੍ਰੋਗਰਾਮ ਹੈ, ਬੜਾ ਮਹਾਨ ਸਮਾਗਮ, ਸਾਡੀ ਕੌਮ ਦੇ ਮਹਾਨ ਜਥੇਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ, ਉਹਨਾਂ ਦੀ ਯਾਦ ਵਿੱਚ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ 10 ਫਰਵਰੀ 1846 ਨੂੰ ਜਿਨ੍ਹਾਂ ਨੇ ਸਭਰਾਵਾਂ ਦੇ ਮੈਦਾਨ ਵਿੱਚ ਬੜੀ ਵੱਡੀ ਸ਼ਹੀਦੀ ਪ੍ਰਾਪਤ ਕੀਤੀ, ਸ਼ਹਾਦਤ ਦਾ ਜਾਮ ਪੀਤਾ। ਸੋ ਆਪ ਸਭ ਮਾਈ ਭਾਈ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਸਤਿਗੁਰੂ ਜੀ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੇ ਹੋ। ਸੋ ਆਓ, ਸਮਾਂ ਬਹੁਤ ਜ਼ਿਆਦਾ ਨਹੀਂ, ਸਮਾਂ ਬੜਾ ਸੀਮਤ ਹੈ। ਜਿੰਨਾ ਕੁ ਸਮਾਂ ਹੈ, ਉਹ ਸਮੇਂ ਦੇ ਅੰਦਰ ਰਹਿ ਕੇ ਗੁਰ ਇਤਿਹਾਸ ਰਾਹੀਂ ਤੁਹਾਡੀ ਸੇਵਾ ਕਰਨ ਦਾ ਯਤਨ ਕਰਨਾ। ਗੱਲ ਉੱਥੋਂ ਸ਼ੁਰੂ ਕਰਾਂ ਜਦੋਂ ਬਾਬਾ ਦੀਪ ਸਿੰਘ ਸਾਹਿਬ ਨੂੰ ਆਣ ਕੇ ਸਿੰਘਾਂ ਨੇ ਦੱਸਿਆ, ਬਾਬਾ ਜੀ, ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦਾ ਸਰੋਵਰ ਪੂਰੀ ਦਾ ਪਿਆ ਹੈ, ਹਰੀ ਮੰਦਰ ਢਾਹ ਦਿੱਤਾ ਜਾ ਰਿਹਾ ਹੈ। ਉਸ ਵਕਤ ਬਾਬਾ ਦੀਪ ਸਿੰਘ ਸਾਹਿਬ ਦੀਆਂ ਅੱਖਾਂ ਚੋਂ ਅੱਗ ਨਿਕਲਣੀ ਸ਼ੁਰੂ ਹੋ ਗਈ, ਮੱਥੇ ਤੇ ਵੱਟ ਪੈ ਗਏ, ਡੌਲੇ ਫੜ ਕੇ ਆਖਿਆ, ਸਾਡੇ ਜਿਉਂਦਿਆਂ ਹੀ। ਬਾਬਾ ਦੀਪ ਸਿੰਘ ਸਾਹਿਬ ਨੇ ਚਾਰ ਚੁਫੇਰੇ ਹਲਕਾਰੇ ਭੇਜੇ, ਰੁੱਕੇ ਭੇਜੇ, ਜਿੱਥੇ ਜਿੱਥੇ ਗੁਰੂ ਕੇ ਸਿੰਘ ਸਨ, ਗੁਰੂ ਕੇ ਚੌਂਤਰੇ, ਲੱਖੀ ਜੰਗਲ, ਕਾਹਨੂੰਵਾਲ ਦੇ ਛੰਭ ਵਿੱਚ, ਠੀਕਰੀਵਾਲ, ਜਿੱਥੇ ਜਿੱਥੇ ਵੀ ਸੂਰਮੇ ਸਨ, ਉਹਨਾਂ ਸਾਰਿਆਂ ਨੂੰ ਇਕੱਠਿਆਂ ਕੀਤਾ। 5000 ਦਾ ਦਲ ਹੋ ਗਿਆ ਦਮਦਮੇ ਸਾਹਿਬ। ਤੇ ਬਾਬਾ ਦੀਪ ਸਿੰਘ ਸਾਹਿਬ ਨੇ ਦੁਧਾਰੇ ਖੰਡੇ ਦੇ ਨਾਲ ਲਕੀਰ ਮਾਰ ਕੇ ਆਖਿਆ ਸੀ, ਉਹ ਬਹਾਦਰ ਟੱਪੇ ਇਸ ਲਕੀਰ ਨੂੰ ਜਿਹਨੇ ਲਾੜੀ ਮੌਤ ਨਾਲ ਸ਼ਾਦੀ ਕਰਵਾਉਣੀ ਹੈ। 5000 ਸੂਰਮਾ ਲਕੀਰ ਟੱਪ ਗਿਆ। ਤੇ ਫਿਰ ਜਿਹੜੀ ਤਕਰੀਰ ਬਾਬਾ ਦੀਪ ਸਿੰਘ ਸਾਹਿਬ ਨੇ ਕੀਤੀ, ਆਪਣੇ ਸਾਥੀਆਂ ਨੂੰ, ਆਪਣੇ ਬਹਾਦਰਾਂ ਨੂੰ ਜਿਵੇਂ ਵੰਗਾਰਿਆ ਬਾਬਾ ਦੀਪ ਸਿੰਘ ਸਾਹਿਬ ਨੇ, ਸੁਣੀਏ ਬੜੇ ਪਿਆਰ ਨਾਲ, ਇਹੋ ਬੇਨਤੀ ਕੀਤੀ ਜਾ ਰਹੀ।
ਏ ਜੀ ਸੁਣ ਕੇ ਕਹਾਣੀ ਸਦਾ ਸਾਰ ਤਾਲ ਦੀ, ਲਾਲੋ ਲਾਲ ਹੋ ਗਿਆ, ਚਿਹਰਿਓਂ ਚਮਕ ਚਮਕੀ ਕਮਾਲ ਦੀ, ਉੱਠ ਕੇ ਖਲੋ ਗਿਆ।
ਦਿਲ ਵਿੱਚ ਸ਼ੇਰ ਜਿਵੇਂ ਪਪਕਾਰਿਆ, ਤਾਕਤਾਂ ਪੁਕਾਰੀਆਂ, ਬਾਬੇ ਦੀਪ ਸਿੰਘ ਸਿੰਘਾਂ ਨੂੰ ਵੰਗਾਰਿਆ, ਕੀਤੀਆਂ ਤਿਆਰੀਆਂ।
ਤਾਣਾ ਭਰਵੱਟੇ ਵਾਂਗਰਾਂ ਕਮਾਨ ਦੇ, ਨੇਤਰਾਂ 'ਚ ਜੋਸ਼ਿਆ, ਬੋਲ ਹੋ ਬੁਲੰਦ ਬੋਲਿਆ ਜ਼ਬਾਨ ਦੇ, ਰਿਆ ਨਾ ਖਮੋਸ਼ੀਆ।
ਮਰੇ ਮਾਰੇ ਬਾਝ ਲੱਥਣਾ ਨਾ ਭਾਰਿਆ, ਸੂਤ ਲੋ ਕਟਾਰੀਆਂ, ਬਾਬੇ ਦੀਪ ਸਿੰਘ ਸਿੰਘਾਂ ਨੂੰ ਵੰਗਾਰਿਆ, ਕੀਤੀਆਂ ਤਿਆਰੀਆਂ।
ਹੁਣ ਭੜਕਾਇਆ ਬਦਲੇ ਦੀ ਅੱਗ ਨੇ, ਲੱਗਾ ਸੇਕ ਨਾੜੀਆਂ, ਭਰਿਆ ਹੰਗਾਰਾ ਖਾਲਸੇ ਦੀ ਪੱਗ ਨੇ, ਦਿੱਤਾ ਸਾਥ ਆੜੀਆਂ।
ਰੋਮ ਰੋਮ ਨਾਗਾਂ ਵਾਂਗ ਫੰਕਾਰਿਆ, ਹਿੰਮਤਾਂ ਸਵਾਰੀਆਂ, ਬਾਬੇ ਦੀਪ ਸਿੰਘ ਸਿੰਘਾਂ ਨੂੰ ਵੰਗਾਰਿਆ, ਕੀਤੀਆਂ ਤਿਆਰੀਆਂ।
ਹਵਨ ਕਰਾਇਆ ਅਖੰਡ ਪਾਠ ਕਰਕੇ, ਹਵਨ ਕਰਾਇਆ ਅਖੰਡ ਪਾਠ ਕਰਕੇ, ਕੀਤੀ ਅਰਦਾਸ ਆ, ਲੜੀਏ ਸਿਰਾਂ ਨੂੰ ਤਲੀਆਂ ਤੇ ਧਰ ਕੇ, ਪੂਰੀ ਕਰੋ ਆਸ ਆ।
ਗੁਰੂ ਮਹਾਰਾਜ ਪੰਥ ਦੇ ਸਹਾਰਿਆ, ਅਰਜ਼ਾਂ ਹਮਾਰੀਆਂ, ਬਾਬੇ ਦੀਪ ਸਿੰਘ ਸਿੰਘਾਂ ਨੂੰ ਵੰਗਾਰਿਆ, ਕੀਤੀਆਂ ਤਿਆਰੀਆਂ।
ਦੂਰ ਨੇੜੇ ਲੇਖੇ ਅਰਦਾਸਾਂ ਸਲਕੱਲੀਆਂ, ਸੱਦਿਆ ਵਹੀਰਾਂ ਨੂੰ, ਆਓ ਸਿੰਘੋ ਫੌਜਾਂ ਸਦਾ ਸਰ ਚੱਲੀਆਂ, ਆ ਵਧਾਓ ਪੀੜਾਂ ਨੂੰ।
ਸਿੱਖੀ ਤਿੱਖੀ ਸਿਰੋਂ ਪਰੇ ਤੇਜ ਧਾਰਿਆ, ਮੰਜ਼ਲਾਂ ਨਿਆਰੀਆਂ, ਬਾਬੇ ਦੀਪ ਸਿੰਘ ਸਿੰਘਾਂ ਨੂੰ ਵੰਗਾਰਿਆ, ਕੀਤੀਆਂ ਤਿਆਰੀਆਂ।
ਹੋ ਗਿਆ ਇਕੱਠ 5000 ਦਾ, ਹੋ ਗਿਆ ਇਕੱਠ 5000 ਦਾ, ਖਾਲਸੇ ਦਾ ਦਲ ਆ, ਰਾਹ ਉਤਸ਼ਾਹ ਚਾ ਠੱਠ ਮਾਰਦਾ, ਚੜ੍ਹਦੀ ਜੋ ਛਾਲਿਆ।
ਸਿਰਾਂ ਧੜਾਂ ਦੇ ਜੋ ਕਰਦੇ ਵਪਾਰਿਆ, ਲਈਆਂ ਸਰਦਾਰੀਆਂ, ਬਾਬੇ ਦੀਪ ਸਿੰਘ ਸਿੰਘਾਂ ਨੂੰ ਵੰਗਾਰਿਆ, ਕੀਤੀਆਂ ਤਿਆਰੀਆਂ।
ਕਰ ਅਰਦਾਸ ਤੇ ਜੈਕਾਰੇ ਗੱਜਦੇ, ਕਰ ਅਰਦਾਸ ਤੇ ਜੈਕਾਰੇ ਗੱਜਦੇ, ਹੋਏ ਸਵਾਰਿਆ, ਰਾਗੀਆਂ ਦੇ ਸੁੰਮ ਧਰਤੀ ਦੇ ਵੱਜਦੇ, ਉੱਡਦੀ ਗੁਬਾਰਿਆ।
ਵੀਰਤਾ ਦਾ ਸਾਰਾ ਜੂੜਿਆ ਭੰਡਾਰਿਆ, ਮਾਰੇ ਲਸ਼ਕਾਰੀਆਂ, ਬਾਬੇ ਦੀਪ ਸਿੰਘ ਸਿੰਘਾਂ ਨੂੰ ਵੰਗਾਰਿਆ, ਕੀਤੀਆਂ ਤਿਆਰੀਆਂ।
ਵੱਜਦੇ ਨਗਾਰੇ ਫੌਜ ਹੈ ਕਾਲ ਦੀ, ਪੈਂਦੀ ਕਣਕ ਘੋਰਿਆ, ਜੀਵਨ ਦੀ ਕੰਬੀ ਉੱਠੀ ਰੂਹ ਕਾਲ ਦੀ, ਸੁਣ ਕੇ ਤੇ ਸ਼ੋਰਿਆ।
ਹਰੀਕੇ ਪੱਤਣ ਤੋਂ ਹੋਏ ਪਾਰਿਆ, ਮਾਰ ਕੇ ਉਡਾਰੀਆਂ,
ਮਾਰ ਕੇ ਉਡਾਰੀਆਂ,
ਬਾਬੇ ਦੀਪ ਸਿੰਘ ਸਿੰਘਾਂ ਨੂੰ ਵੰਗਾਰਿਆ, ਕੀਤੀਆਂ ਤਿਆਰੀਆਂ।
ਗਿਆਨੀ ਗਿਆਨ ਸਿੰਘ ਜੀ ਲਿਖਦੇ ਨੇ, ਸੁਣ ਸਿੰਘ ਨੇ ਅਖੰਡ ਪਾਠ ਕਰਾਇਓ, ਹਵਨ ਕਰਿਓ, ਕੰਗਣਾ ਬਧਵਾਇਓ। ਬਾਬਾ ਦੀਪ ਸਿੰਘ ਸਾਹਿਬ ਨੇ ਤਿਆਰੀ ਕੀਤੀ 5000 ਸਿੰਘ ਸੂਰਮਾ ਨਾਲ ਲੈ ਕੇ। ਹਰੀਕਾ ਪੱਤਨ ਪਾਰ ਹੋਏ ਤੇ ਬਾਬਾ ਦੀਪ ਸਿੰਘ ਸਾਹਿਬ ਦਾ ਜਨਮ ਅਸਥਾਨ ਹੈ ਪਿੰਡ ਪਹੂਵਿੰਡ। 10 ਦਿਨ ਪਹੂਵਿੰਡ ਰਹੇ। ਹੁਣ 5000 ਫੌਜ ਸੀ, ਪਿੰਡ ਵਿੱਚ ਥੋੜਾ ਸਮਾ ਸਕਦੀ ਸੀ। ਬਾਹਰ ਤੰਬੂ ਲਾਏ ਗਏ ਤੇ 10 ਦਿਨ ਬਾਬਾ ਦੀਪ ਸਿੰਘ ਜੀ ਚੁੱਪ ਕਰਕੇ ਨਹੀਂ ਬੈਠੇ। ਇਹਨਾਂ 10 ਦਿਨਾਂ ਵਿੱਚ ਬੜੀ ਮੁਸ਼ੱਕਤ ਕੀਤੀ ਤੇ 5000 ਸਿੰਘ ਹੋਰ ਨਾਲ ਤਿਆਰ ਹੋਇਆ। 5000 ਜਿੱਥੇ ਜਿੱਥੇ ਸਿੰਘ ਸੂਰਮੇ ਸਨ, ਉਹਨਾਂ ਦੀ ਭਾਲ ਕਰਕੇ ਇਕੱਠਿਆਂ ਕੀਤਾ ਤੇ 5000 ਦਲ ਹੋਰ ਹੋ ਗਿਆ। ਫੌਜ ਹੋ ਗਈ ਹੈ 10,000। ਬਾਬਾ ਦੀਪ ਸਿੰਘ ਸਾਹਿਬ 10,000 ਫੌਜ ਲੈ ਕੇ ਤਰਨਤਾਰਨ ਸਾਹਿਬ ਦਰਬਾਰ ਸਾਹਿਬ ਪਹੁੰਚੇ। ਤੁਸੀਂ ਜਾਣਦੇ ਹੋ ਤਰਨਤਾਰਨ ਸਾਹਿਬ ਦਰਬਾਰ ਸਾਹਿਬ ਜਿਹੜੀਆਂ ਸੰਗਤਾਂ ਗਈਆਂ ਨੇ, ਸਭ ਤੋਂ ਵੱਡਾ ਸਰੋਵਰ ਜਿਹੜਾ ਹੈ ਨਾ ਪੰਜਾਬ ਵਿੱਚ, ਕਿਤੇ ਵੀ ਐਡਾ ਵੱਡਾ ਸਰੋਵਰ ਹੈ ਨਹੀਂ ਜਿੱਡਾ ਵੱਡਾ ਸਰੋਵਰ ਤਰਨਤਾਰਨ ਸਾਹਿਬ ਦਾ। ਮੁਕਤਸਰ ਸਾਹਿਬ ਦਾ ਵੀ ਸਰੋਵਰ ਬਹੁਤ ਵੱਡਾ ਹੈ, ਪਰ ਪਹਿਲੇ ਨੰਬਰ ਤੇ ਜਿਹੜਾ ਵੱਡਾ ਸਰੋਵਰ ਹੈ ਨਾ, ਉਹ ਤਰਨਤਾਰਨ ਸਾਹਿਬ ਦਾ।
ਬਾਬਾ ਦੀਪ ਸਿੰਘ ਸਾਹਿਬ ਜੀ ਰਾਤ ਉੱਥੇ ਪਹੁੰਚੇ। ਅੰਮ੍ਰਿਤ ਵੇਲੇ ਪਹਿਰ ਦੇ ਤੜਕੇ ਇਸ਼ਨਾਨ ਪਾਣੀ ਕੀਤਾ, ਆਸਾ ਜੀ ਦੀ ਵਾਰ ਦਾ ਕੀਰਤਨ ਹੋਇਆ ਤੇ ਕੀਰਤਨ ਦੀ ਸਮਾਪਤੀ ਤੋਂ ਬਾਅਦ ਫੌਜ ਦੇ ਜਥੇਦਾਰ ਬਾਬਾ ਦੀਪ ਸਿੰਘ ਸਾਹਿਬ ਅਰਦਾਸ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਹੋ ਕੇ, ਹੇ ਕਲਗੀਆਂ ਵਾਲਿਆ, ਬਾਜਾਂ ਵਾਲਿਆ, ਤੇਰੇ ਖਾਲਸੇ ਨੇ ਜੰਗ ਕਰਨ ਵਾਸਤੇ ਕਮਰ ਕੱਸੇ ਕੀਤੇ ਨੇ। ਧੰਨ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਤੇਰੇ ਸਰੋਵਰ ਦੀ ਪਵਿੱਤਰਤਾ ਕਾਇਮ ਰੱਖਣ ਵਾਸਤੇ ਸ਼ਹੀਦੀ ਝੰਡੇ ਹੱਥਾਂ ਵਿੱਚ ਫੜੇ ਨੇ। ਕਵੀ ਲਿਖਦਾ, ਸਿੰਘ ਅਰਦਾਸ ਗੁਜ਼ਾਰਦਾ ਗਲ ਪੱਲਾ ਪਾ ਕੇ, ਉਹ ਮੈਂ ਮਰਨਾ ਹੈ ਗੁਰਧਾਮ ਨੂੰ ਆਜ਼ਾਦ ਕਰਾ ਕੇ, ਜੋ ਬੈਠੇ ਸਾਡੀ ਹਿੱਕ ਤੇ ਅੱਜ ਡੇਰਾ ਲਾ ਕੇ, ਮੈਂ ਪੈਰਾਂ ਅੰਦਰ ਛੜਾਂਗਾ ਛਿੰਝ ਤੇਗੀ ਪਾ ਕੇ, ਹੁਣ ਤੈਨੂੰ ਸ਼ਰਮਾ ਸਤਿਗੁਰੂ ਕਹਿ ਸੀਸ ਝੁਕਾ ਕੇ। ਜਿਵੇਂ ਬਾਬਾ ਦੀਪ ਸਿੰਘ ਸਾਹਿਬ ਨੇ ਅਰਦਾਸ ਕੀਤੀ, ਕੱਲੀ ਅਰਦਾਸ ਨਹੀਂ ਕਰ ਰਹੇ ਬਾਬਾ ਜੀ ਦੀਪ ਸਿੰਘ ਜੀ, ਨਾਲ ਪ੍ਰਣ ਵੀ ਕਰ ਰਹੇ ਨੇ, ਹੇ ਸੱਚੇ ਪਾਤਸ਼ਾਹ, ਇਹ ਸਿਰ ਗੁਰੂ ਰਾਮਦਾਸ ਮਹਾਰਾਜ ਤੇਰਿਆਂ ਚਰਨਾਂ ਵਿੱਚ ਲਿਆ ਕੇ ਭੇਟਾ ਕਰਾਂਗਾ, ਸਤਿਗੁਰੂ ਬਲ ਬਖਸ਼ਣਾ। ਜਿਹੜੀ ਅਰਦਾਸ ਬਾਬਾ ਦੀਪ ਸਿੰਘ ਸਾਹਿਬ ਨੇ ਕੀਤੀ, ਉਹਦਾ ਵੇਰਵਾ ਇਉਂ ਕੀਤਾ ਜਾ ਰਿਹਾ।
ਏ ਜੀ ਤੜਕ ਸਾਰ ਇਸ਼ਨਾਨ ਕਰ ਪੜੀ ਬਾਣੀ, ਲੰਗਰ ਗੁਰੂ ਕਾ ਛਕਿਆ ਛਕਾਇਆ ਏ। ਦੇ ਕੇ ਡਬਲ ਨਿਹਾਰੀਆਂ ਘੋੜਿਆਂ ਨੂੰ, ਜਿਨ੍ਹਾਂ ਪਾਏ ਕੇ ਸਾਜਕ ਸਾਇਆ ਏ।
ਚੱਕਰ ਤੋੜੇ ਲਗਾਏ ਦਮਾਲਿਆਂ ਤੇ, ਬਸਤਰ ਸ਼ਸਤਰ ਸੰਜੋਵਾਂ ਸਜਾਈਆਂ ਨੇ। ਵੀਰ ਖਾਲਸੇ ਪੰਥ ਦੀ ਚੜ੍ਹਤ ਅੱਗੇ, ਜਿੱਤਾਂ ਸੀਸ ਝੁਕਾਉਣ ਨੂੰ ਆਈਆਂ ਨੇ।
ਨੇ ਜ਼ਹਿਰੀਆਂ ਨਾਗਾਂ ਦੇ ਭਰੇ ਪੱਥੇ, ਚਾੜੇ ਤੰਦੀਆਂ ਧਨਛ ਲਟਕਾ ਲੀਤੇ। ਰਤਾਂ ਪੀਣੀਆਂ ਛੀਣੀਆਂ ਪੈਣ ਤੇਗਾਂ, ਨੇਜੇ ਸਿਰਾਂ ਤੋਂ ਉੱਚੇ ਉਠਾ ਲੀਤੇ।
ਉਹ ਸਾਂਗਾਂ ਸੇਲੇ ਤਮਾਚੇ ਦੁਨਾਲੀਆਂ ਵੀ, ਕਮਰ ਕੱਸਿਆਂ ਵਿੱਚ ਲੁਕਾਈਆਂ ਨੇ। ਵੀਰ ਖਾਲਸੇ ਪੰਥ ਦੀ ਚੜ੍ਹਤ ਅੱਗੇ, ਜਿੱਤਾਂ ਸੀਸ ਝੁਕਾਉਣ ਨੂੰ ਆਈਆਂ ਨੇ।
ਚੜੇ ਤਾਤ ਸ਼ਾਹ ਨੌਸ਼ਹਿਰਿਆਂ ਨੂੰ, ਫਰਕੇ ਅੰਗ ਛੱਲਾਂ ਖੂਨ ਮਾਰੀਆਂ ਨੇ। ਜੋਸ਼ ਨੇਤਰੀ ਹੋਸ਼ ਨੂੰ ਚੜੀ ਮਸਤੀ, ਚਿਹਰੇ ਚਮਕੀਆਂ ਲਾਲੀਆਂ ਨਿਆਰੀਆਂ ਨੇ।
ਉਹ ਚੜ੍ਹਦੇ ਸੂਰਜ ਤੇ ਤੇਜ ਪ੍ਰਤਾਪ ਕਿਰਨਾਂ, ਪੰਥ ਖਾਲਸੇ ਉਤੋਂ ਘੁਮਾਈਆਂ ਨੇ। ਵੀਰ ਖਾਲਸੇ ਪੰਥ ਦੀ ਚੜ੍ਹਤ ਅੱਗੇ, ਜਿੱਤਾਂ ਸੀਸ ਝੁਕਾਉਣ ਨੂੰ ਆਈਆਂ ਨੇ।
ਲੈ ਕੇ ਫੌਜ ਸ਼ਹੀਦਾਂ ਦਲਾਰਿਆਂ ਦੀ, ਲੈ ਕੇ ਫੌਜ ਸ਼ਹੀਦਾਂ ਦਲਾਰਿਆਂ ਦੀ, ਜਥੇਦਾਰ ਅਰਦਾਸ ਇਉਂ ਕਰਨ ਲੱਗਾ। ਪ੍ਰਿਥਮੀ ਸਿਮਰ ਭਗਉਤੀ ਦੀ ਪੜੀ ਬਾਣੀ, ਫੇਰ ਗੁਰੂ ਦਸ਼ਮੇਸ਼ ਦੀ ਸ਼ਰਨ ਲੱਗਾ।
ਉਹ ਕਲਗੀ ਵਾਲਿਆ ਪਾਤਸ਼ਾਹ ਬਲ ਬਖਸ਼ੀਂ, ਅਸਾਂ ਤੇਰੀਆਂ ਓਟਾਂ ਚੁਕਾਈਆਂ ਨੇ। ਵੀਰ ਖਾਲਸੇ ਪੰਥ ਦੀ ਚੜ੍ਹਤ ਅੱਗੇ, ਜਿੱਤਾਂ ਸੀਸ ਝੁਕਾਉਣ ਨੂੰ ਆਈਆਂ ਨੇ।
ਰਾਮਦਾਸ ਸਤਿਗੁਰ ਤੇਰੇ ਦਰ ਉੱਤੇ ਭੇਟਾ ਸੀਸ ਦੀ ਸਤਿਗੁਰੂ ਤਰਨ ਆਏ। ਪੂਰ ਤਾਲ ਮਲੇਸ਼ਾਂ ਸਕਾਇਆ ਜੋ ਪਾ ਕੇ ਅਣਖ ਦਾ ਖੂਨ ਹਾਂ ਵਰਨ ਆਏ।
ਉਹ ਚੂਨਾ ਮਿੱਝ ਦਾ ਬਜਰੀ ਹਲੀਆਂ ਦੀ ਪਾ ਕੇ ਪੱਕੀਆਂ ਕਰਨੀਆਂ ਬਾਈਆਂ ਨੇ। ਵੀਰ ਖਾਲਸੇ ਪੰਥ ਦੀ ਚੜ੍ਹਤ ਅੱਗੇ ਜਿੱਤਾਂ ਸੀਸ ਜਗਾਉਣ ਨੂੰ ਆਈਆਂ ਨੇ।
ਚੜ੍ਹਦੀ ਕਲਾ ਸਰਬੱਤ ਦਾ ਭਲਾ ਕਹਿ ਕੇ ਅਰਜਨ ਗੁਰੂ ਦਰ ਸੀਸ ਝੁਕਾਇਆ ਏ। ਸੁਰਾਂ ਚੁੱਕੀਆਂ ਬੋਲ ਜਕਾਰਿਆਂ ਨੇ, ਗੂੰਜਾਂ ਨਾਲ ਅਸਮਾਨ ਗੂੰਜਾਇਆ ਏ।
ਉਹ ਧਰਮ ਧੁਜਾ ਲਈ ਧਰਮੀ ਅਸਵਾਰ ਹੋਏ, ਸਿਰਾਂ ਧੜਾਂ ਦੀਆਂ ਬਾਜ਼ੀਆਂ ਲਾਈਆਂ ਨੇ। ਵੀਰ ਖਾਲਸੇ ਪੰਥ ਦੀ ਚੜ੍ਹਤ ਅੱਗੇ ਜਿੱਤਾਂ ਸੀਸ ਜਗਾਉਣ ਨੂੰ ਆਈਆਂ ਨੇ।
ਗਰਜੇ ਘੋੜੇ ਸੁਣ ਗੂੰਜ ਕਾਰਿਆਂ ਦੀ, ਗਰਜੇ ਘੋੜੇ ਸੁਣ ਗੂੰਜ ਕਾਰਿਆਂ ਦੀ, ਉਹ ਨਾਚ ਜਿਮੀਂ ਦੀ ਹਿੱਕ ਤੇ ਕਰਨ ਲੱਗੇ। ਜੇ ਤੂੰ ਦੌੜਾਂ ਦੇ ਖੈਰ ਖਾ ਮਾਲਕਾਂ ਦੇ, ਰਲ ਕੇ ਵਾਂਗ ਮਰਗਾਈਆਂ ਜੋ ਤਰਨ ਲੱਗੇ।
ਉਹ ਚੜ੍ਹਤ ਵੇਖ ਕੇ ਜਾਂਜੀ ਦਲਾਰਿਆਂ ਦੀ, ਲਾੜੀ ਮੌਤ ਨੇ ਅੱਖਾਂ ਨਵਾਈਆਂ ਨੇ। ਵੀਰ ਖਾਲਸੇ ਪੰਥ ਦੀ ਚੜ੍ਹਤ ਅੱਗੇ ਜਿੱਤਾਂ ਸੀਸ ਜਗਾਉਣ ਨੂੰ ਆਈਆਂ ਨੇ।
ਪੁਤਲੇ ਭਗਤੀਆਂ ਦੇ ਓਏ ਸੋਮੇ ਸ਼ਕਤੀਆਂ ਦੇ, ਪੁਤਲੇ ਭਗਤੀਆਂ ਦੇ ਸੋਮੇ ਸ਼ਕਤੀਆਂ ਦੇ, ਬੁਰਜ ਵੀਰਤਾ ਜੇਤੂ ਜਰਵਾਣਿਆਂ ਦੇ, ਮਾਲਕ ਕਰਨੀਆਂ ਦੇ ਬਾਲਕ ਖਰਨੀਆਂ ਦੇ, ਬਾਲਕ ਅਰਨੀਆਂ ਮਾਣਨ ਮਾਣਿਆਂ ਦੇ।
ਦਾਨੀ ਜ਼ਿੰਦਗੀ ਦੇ ਮਾਨੀ ਗੁਰੂ ਕਰਦੇ, ਜੀਵਨ ਵਾਰਨਾ ਕੀਤੀਆਂ ਧਾਈਆਂ ਨੇ।
ਖਾਲਸੇ ਪੰਥ ਦੀ ਚੜ੍ਹਤ ਅੱਗੇ ਜਿੱਤਾਂ ਸੀਸ ਜਗਾਉਣ ਨੂੰ ਆਈਆਂ ਨੇ।
ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਕਾਇਮ ਰੱਖਦੇ ਨੇ ਦਾਨ ਦਾਨੀਆਂ ਦੇ, ਉਹ ਕਿਸੇ ਤਾਕਤ ਤਲਵਾਰ ਨੂੰ ਮੁੱਖ ਮੰਨਿਆ, ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ, ਕਿਸੇ ਆਖਿਆ ਕੌਮਾਂ ਵਿੱਚ ਜਾਨ ਪਾਉਂਦੇ ਇਕੱਠੇ ਹੋਏ ਧਿਆਨ ਧਿਆਨੀਆਂ ਦੇ। ਹੈ ਤੇ ਸਾਰੀਆਂ ਗੱਲਾਂ ਹੀ ਚੰਗੀਆਂ ਨੇ, ਚੰਗੇ ਗੁਣ ਨੇ ਚੰਗੀਆਂ ਨਿਸ਼ਾਨੀਆਂ ਦੇ, ਐ ਪਰ ਤੱਤ ਸਿਆਣਿਆਂ ਕੱਢ ਕਿਹਾ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ। ਗੁਰਮੁਖੋ ਪਿਆਰਿਓ, ਦਿੱਤਾ ਹੋਇਆ ਸਮਾਂ ਸਮਾਪਤ। ਜ਼ਰੂਰੀ ਨਹੀਂ ਕਿ ਸਕੱਤਰ ਸਾਹਿਬ ਸਟੇਜ ਤੇ ਉੱਠ ਕੇ ਆਖਣ ਵੀ ਤੁਹਾਡਾ ਸਮਾਂ ਹੋ ਗਿਆ। ਇਹਦਾ ਮਤਲਬ ਹੈ ਵੀ ਅਸੀਂ ਆਪਣੇ ਕੰਮ ਦੇ ਜ਼ਿੰਮੇਵਾਰ ਨਹੀਂ। ਸਾਨੂੰ ਕੋਈ ਸਕੱਤਰ ਸਾਹਿਬ ਆਣ ਕੇ ਦੱਸ ਰਿਹਾ ਵੀ ਤੁਹਾਡਾ ਟਾਈਮ ਹੋ ਗਿਆ ਤੇ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ।
ਜਿੰਨਾ ਕੁ ਸਮਾਂ ਪ੍ਰਾਪਤ ਹੋਇਆ ਸੀ, ਉਹ ਸਮਾਂ ਸਮਾਪਤ ਹੈ। ਇਤਿਹਾਸ ਬੋਲਦਿਆਂ ਬੇਅੰਤ ਭੁੱਲਾਂ, ਬੇਅੰਤ ਗਲਤੀਆਂ ਹੋ ਜਾਂਦੀਆਂ। ਸਾਧ ਸੰਗਤ ਬਖਸ਼ਣ ਯੋਗ ਹੈ। ਸੰਤ ਮਹਾਂਪੁਰਸ਼ ਬਾਬਾ ਆਤਮਾ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਰਸ਼ਨ ਕਰਵਾਏ ਨੇ ਸਾਧ ਸੰਗਤ ਦੇ, ਔਰ ਸਕੱਤਰ ਸਾਹਿਬ ਭਾਈ ਇਕਬਾਲ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਮਾਂ ਦਿੱਤਾ ਹੈ। ਗੁਰੂ ਗ੍ਰੰਥ ਸਾਹਿਬ ਦਾ ਕੋਟਨ ਕੋਟ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ ਕਰਦੇ ਹੋਏ ਇੱਥੇ ਹੀ ਖਿਮਾ ਦੇ ਜਾਚਕ ਹਾਂ ਜੀ। ਦਿਓ ਪਿਆਰ ਦਾ ਸਬੂਤ। ਦਾਸ ਭਾਈ Punjab Singh Punjab, ਛੋਟੇ ਵੀਰ ਭਾਈ ਹੀਰਾ ਸਿੰਘ ਹੀਰਾ, ਭਾਈ ਗੁਰਚਰਨ ਸਿੰਘ, ਪਿੰਡ ਸੰਤ ਨਗਰ, ਜ਼ਿਲ੍ਹਾ ਸਰਸਾ, ਹਰਿਆਣਾ। ਹੋਈਆਂ ਭੁੱਲਾਂ ਦੀ ਮੁਆਫੀ, ਦਿਓ ਪਿਆਰ ਦਾ ਸਬੂਤ। ਖਾਲਸਾ ਜੀ ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।